ਹਾਂਜੀ ਮਿੱਤਰੋ ਪਿਆਰਿਓ ਕੀ ਹਾਲ ਹੈ ਠੀਕ ਠਾਕ ਹੋ ਹਾਂ ਤੁਸੀਂ ਦੇਖਦੇ ਹੋਣੇ ਜਮੂਰਾ ਕੀ ਆ ਨਾਲ ਲੱਗੇ ਬਾਂਦਰ ਟੱਪ ਦਾ ਇਹ ਮੈਂ ਤੁਹਾਨੂੰ ਯਾਦ ਆ ਮੈਂ ਇੱਕ ਵਾਰੀ ਕਿਹਾ ਸੀਗਾ ਕਿ ਅਸੀਂ ਇਹ ਸੁਣਿਆ ਕਿ ਬਾਂਦਰਾਂ ਤੋਂ ਇਨਸਾਨ ਬਣਿਆ ਸੀਗਾ ਤੇ ਮੈਂ ਇਹ ਗੱਲ ਕਹੀ ਸੀ ਕਈ ਲੋਕੀ ਬਾਂਦਰਾਂ ਤੋਂ ਇਨਸਾਨ ਬਣ ਨਹੀਂ ਸਕੇ ਉਹ ਪਤਾ ਨਹੀਂ ਕੀ ਚੱਕਰ ਹੋਇਆ ਬਾਣੀ ਨਹੀਂ ਸਕੇ ਉਹ ਬਾਂਦਰਾਂ ਦੇ ਬਾਂਦਰ ਹੀ ਰਹਿ ਗਏ ਤੇ ਉਹਨਾਂ ਬਾਂਦਰਾਂ ਵਿੱਚੋਂ ਇੱਕ ਵੱਡਾ ਬਾਂਦਰ ਆ ਇਹ ਨਰੀ ਖੱਚ ਬੰਦਾ ਇਹਦੀਆਂ ਵੀਡੀਓ ਜਿਹੜੇ ਦੇਖਦੇ ਉਹਨਾਂ ਨੂੰ ਪਤਾ ਆ ਪਰ ਇਹ ਬਿਸ਼ਰਮ ਇੰਨੇ ਹੋ ਚੁੱਕੇ ਨੇ ਕਿ ਤੋਬਾ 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 ਮਤਲਬ ਇੰਨੇ ਕਿ ਬਿਸ਼ਰਮ ਵੀ ਇਨਸਾਨ ਦੁਨੀਆ ਤੇ ਹੈਗੇ ਨੇ ਜਿਹੜੇ ਆਪਣੀਆਂ ਤੀਵੀਆਂ ਨੂੰ ਨਾਲ ਬਿਠਾਵਟਾ ਕੇ ਪੈਸੇ ਕਮਾਉਣ ਡੇ ਹੋਏ ਨੇ ਵਿਊ ਲੈਣ ਡੇ ਹੋਏ ਨੇ ਤੇ ਆ ਦੇਖੋ ਕੰਜਰੀਆਂ ਵਾਂਗੂ ਨੱਚੀ ਜਾਂਦੇ ਨੇ ਦੱਸੋ ਯਾਰ ਆ ਕੋਈ ਹੈ ਵੈਸੇ ਬੰਦਿਆਂ ਵਾਲੀ ਗੱਲ ਤੁਸੀਂ ਆਪੇ ਹੀ ਦੱਸਿਓ ਕਮੈਂਟਾਂ ਦੇ ਵਿੱਚ ਤੇ ਇਸ ਬੰਦੇ ਲਈ ਮੈਂ ਇੱਕ ਵੀਡੀਓ ਪਾਈ ਸੀ ਛੋਟੀ ਜੀ ਜਸਟ ਮੈਂ ਕਿਹਾ ਵੀ ਯਾਰ ਜਦੋਂ ਕਿਤੇ ਗੱਲ ਵੀ ਮੈਂ ਸਹੀ ਕੀਤੀ ਸੀ ਤੁਸੀਂ ਸਹਿਮਤ ਵੀ ਬੜੇ ਹੋਏ ਬਹੁਤ ਸੋਹਣੇ ਤੁਹਾਡੇ ਕਮੈਂਟ ਆਏ ਹੋਏ ਨੇ ਤੈਨੂੰ ਬਹੁਤ ਲਾਂਤਾਂ ਪਈਆਂ ਹੋਈਆਂ ਮੈਂ ਕਿਹਾ ਸੀ ਯਾਰ ਰੱਬ ਜਦੋਂ ਕਿ ਦਿਮਾਗ ਖੋਪਰੀ ਦੇ ਵਿੱਚ ਪਾਉਂਦਾ ਸੀਗਾ ਬ੍ਰੇਨ ਦਿੰਦਾ ਸੀਗਾ ਲੋਕਾਂ ਨੂੰ ਇਹ ਕਿਤੇ ਸ਼ਾਇਦ ਗਵਾਚ ਗੂਝ ਗਿਆ ਸੀ ਕਿਤੇ ਖੇਡਣ ਮੱਲਣ ਗਿਆ ਸੀ ਰੱਬ ਨੂੰ ਦੱਸੇ ਨਹੀਂ ਤੇ ਇਹ ਬ੍ਰੇਨ ਪਾਉਣ ਤੋਂ ਵਾਂਝ ਹੀ ਰਹਿ ਗਿਆ ਬ੍ਰੇਨ ਪਿਆ ਹੋਵੇ ਤਾਂ ਆਹ ਕੰਮ ਥੋੜੂ ਕਰਨ ਤੇ ਉਹਦੇ ਤੇ ਨੇ ਫਿਰ ਵੀਡੀਓ ਬਣਾਈ ਮੇਰੇ ਖਿਲਾਫ ਇੱਕ ਪਹਿਲੀ ਤਾਂ ਗੱਲ ਆ ਪਤਾ ਨਹੀਂ ਕਿਹੜਾ ਸਸਤਾ ਨਸ਼ਾ ਕਰਕੇ ਇਹ ਇਹ ਵੀਡੀਓ ਬਣਾਉਂਦਾ ਆ ਤੇ ਇਹਨੂੰ ਉਹਦੇ ਵਿੱਚ ਕਹੀ ਜਾਂਦਾ ਹਾਂਸ ਰਾਜ ਹਾਂਸ ਹਾਂਸਰੇ ਹਾਂਸ ਵੀ ਨਹੀਂ ਇਕਲੀ ਕੇ ਹਾਂਸ ਰਾਜ ਕਹੀ ਜਾਂਦਾ ਬੇਅਦਬੀ ਜਿਹੇ ਨਾਲ ਤੂੰ ਮੇਰਾ ਭਰਾ ਆ ਤੇ ਮੈਨੂੰ ਤੇ ਇਸ ਗੱਲ ਦਾ ਬੜਾ ਗੁੱਸਾ ਵੀ ਤੂੰ ਉਹਦਾ ਉਹਦਾ ਰੁਤਬਾ ਵੇਖ ਤੇ ਉਸ ਹਾਵਨਾ ਨਾਮ ਤੇ ਲੈਣਾ ਜੇ ਤੈਨੂੰ ਇੰਨਾ ਕੀ ਅਕਲ ਹੈ ਨਹੀਂ ਵੀ ਕੌਣ ਆ ਮੈਂ ਤੇ ਪਤਾ ਇਹਨੂੰ ਹੈਗਾ ਸਾਰੇ ਜਾਣ ਕੇ ਬਸ ਕੀ ਵਿਊ ਹਾਂਸਰਾਜ ਹਾਂਸ ਦੇ ਨਾਮ ਤੇ ਜਰੂਰ ਆਉਣੇ ਮੈਨੂੰ ਤੇ ਇਸੇ ਜਾਣ ਕੀ ਬਸ ਉਹ ਹੀ ਲਿਖਿਆ ਤੇ ਉਹ ਹੀ ਨਾਮ ਲਿਆ ਹਾਲਾਂਕਿ ਉਹਨੂੰ ਪਤਾ ਮੇਰਾ ਨਾਮ ਪਰਮਜੀਤ ਸਿੰਘ ਹੈ ਤੇ ਅੱਛਾ ਉਸ ਵੀਡੀਓ ਵਿੱਚ ਕਹਿੰਦਾ ਕਿ ਹਾਂਸਰਾਜ ਹਾਂਸ ਨੇ ਮੇਰੇ ਲਈ ਵੀਡੀਓ ਪਾਈ ਮਾਮਾ ਤੇਰੇ ਲਈ ਵੀਡੀਓ ਪਾਉਣ ਲਈ ਉਹਦੇ ਕੋਲ ਟਾਈਮ ਹੈ ਨਹੀਂ ਮੈਂ ਕੁਝ ਹੋਰ ਵੀ ਕਹਿਣ ਲੱਗਾ ਫੇਰ ਕਹਿਣਾ ਸ਼ਾਇਦ ਹੰਕਾਰੇ ਹੋਇਆ ਇਹ ਅਸੀਂ ਹੰਕਾਰੇ ਹੋਏ ਨਹੀਂ ਮੈਂ ਤਾਂ ਮਾਲਕ ਤੋਂ ਹਮੇਸ਼ਾ ਡਰਦਾ ਰਹਿਣਾ ਸੱਚੇ ਪਾਤਸ਼ਾ ਸਾਦਾਪਨ ਮੇਰੀ ਗੱਲ ਬਾਤ ਵਿੱਚ ਰੱਖੀ ਮੈਨੂੰ ਮੇਰੇ ਮਾਲਕ ਔਕਾਤ ਵਿੱਚ ਰੱਖੀ ਅਸੀਂ ਦੁਆ ਕਰਦੇ ਪਰ ਇਹੋ ਜਿਹੇ ਲੋਕ ਕਈ ਵਾਰੀ ਤੁਹਾਡੇ ਦਿਮਾਗ ਨੂੰ ਤੁਹਾਡੇ ਜਿਹੜਾ ਹੁੰਦੀ ਨਾ ਬ੍ਰੇਨ ਨੂੰ ਤੇ ਤੁਹਾਡੇ ਜਿਹੜੇ ਜ਼ਿਹਨ ਨੂੰ ਤੰਗ ਕਰਦੇ ਨੇ ਫਿਰ ਬੋਲਣਾ ਪੈਂਦਾ ਕੀ ਵਾਰੀ ਫਿਰ ਕਹਿੰਦਾ ਵੀਡੀਓ ਵਿੱਚ ਕਹਿੰਦਾ ਹਾਂਸ ਰਾਜ ਤੁਹਾਡਾ ਗਾਣਾ ਸਿੱਲੀ ਸਿੱਲੀ ਹਵਾ ਆਉਂਦੀ ਏ ਮੈਂ ਸਭ ਤੋਂ ਪਹਿਲਾਂ ਪ੍ਰਮੋਟ ਕੀਤਾ ਸੀਗਾ ਮੈਂ ਕਿਹਾ ਯਾਰ ਗੱਲ ਤਾਂ ਸਹੀ ਆ ਬੰਦੇ ਦੀ ਜੇ ਇਹ ਗਾਣਾ ਉਸ ਉਸ ਗਾਣੇ ਨੂੰ ਪ੍ਰਮੋਟ ਨਾ ਕਰਦਾ ਤੇ ਗਾਣਾ ਦਾ ਸੁਪਰ ਫਲॉप ਹੋ ਜਾਣਾ ਸੀ ਸ਼ਾਇਦ ਵਾਹ ਵਾਹ ਜੀਤੇ ਰੋ ਬੇਟੇ ਬਹੁਤ ਇੱਕ ਕੋੜ ਕਿਰਲੀ ਨਹੀਂ ਹੁੰਦੀ ਛੱਤ ਨੂੰ ਲੱਗੀ ਹੁੰਦੀ ਜਿਹੜੀ ਕੋੜ ਕਿਰਲੀ ਉਹ ਛੱਤ ਤੋਂ ਹਿੱਲਦੀ ਨਹੀਂ ਉਹ ਇਸੇ ਗਲਤਫਹਿਮੀ ਦੇ ਵਿੱਚ ਹੁੰਦੀ ਆ ਕਿ ਜੇ ਮੈਂ ਉੱਥੋਂ ਹਿੱਲ ਗਈ ਸ਼ਾਇਦ ਛੱਤ ਡੇਗ ਨਾ ਜਾਵੇ ਕਿਉਂਕਿ ਉਹਨੂੰ ਵਹਿਮ ਹੁੰਦਾ ਕਿ ਜਿਹੜੀ ਛੱਤ ਆ ਨਾ ਇਹ ਮੈਂ ਹੀ ਰੋਕੀ ਹੋਈ ਆ ਇਦਾਂ ਬਸ ਇਹ ਇਹ ਉਹ ਕੋੜ ਕਿਰਲੀ ਆ ਤੇਖੇ ਇਹਦੀ ਇਹ ਇਹਨੂੰ ਬਹੁਤ ਲਾਂਤ ਲੂੰਤ ਪਈਆਂ ਇਹਦੀ ਵੀਡੀਓ ਤੇ ਇਹਨੇ ਕੰਮ ਕੀ ਸ਼ੁਰੂ ਕੀਤਾ ਹੋਇਆ ਜਿਹੜਾ ਇਹਦੇ ਖਿਲਾਫ ਵੀਡੀਓ ਪਾਉਂਦਾ ਉਹ ਫਿਰ ਉਹਦੇ ਖਿਲਾਫ ਇਹ ਵੀਡੀਓ ਬੋਲ ਕੇ ਉਸੇ ਵੀਡੀਓ ਨੂੰ ਬਾਰ ਬਾਰ ਪਾਈ ਜਾਂਦਾ ਸਟੇਟਸ ਵੀ ਰੀਲ ਵੀ ਤੇ ਹੋਰ ਵੀ ਜਿੰਨਾ ਕੁਝ ਉੱਥੇ ਹੁੰਦਾ ਆ ਫੇਸਬੁੱਕ ਤੇ ਕਈ ਕੁਝ ਪਾਈ ਜਾਂਦਾ ਰਹਿੰਦਾ ਹੈ ਨਾ ਮੇਰੀ ਵੀਡੀਓ ਵੀ ਦੋ ਤਿੰਨ ਜਗ੍ਹਾ ਇਹਨੇ ਪਾਈ ਹੋਈ ਆ ਤੇ ਪੇਂਆ ਫਿਰ ਵੀ ਇਹਨੂੰ ਲਾਂ ਤਾਈ ਐਸੇ ਵੱਦ ਕਿਸਮਤ ਲੋਕ ਐ ਗਾਲਾਂ ਖਾਣ ਵਾਸਤੇ ਜੰਮੇ ਹੋਇਆ ਤੇ ਗਾਲਾਂ ਖਾਂਦੇ ਖਾਂਦੇ ਨੇ ਮਰ ਜਣਾ ਇਹਨਾਂ ਨੇ ਤੇ ਬਹੁਤ سارے ਕਮੈਂਟ ਆ ਹੋਇਆ ਕਿਸੇ ਨੇ ਇੱਕ ਮੈਂ ਪਹਿਲਾਂ ਸੀਗਾ 5 7 10 ਕਮੈਂਟ ਕੱਢਾਂ ਫਿਰ ਮੈਂ ਕਿਹਾ ਕਾਤੋ ਟਾਈਮ ਬਰਬਾਦ ਕਰਨਾ ਆ ਇੱਕ ਮੈਨੂੰ ਵੈਸੇ ਹੀ ਮੈਂ ਸਕਰੀਨਸ਼ਾਟ ਛੇ ਲਿਆ ਸੀ ਇਹਦੇ ਵਿੱਚ ਕਹਿੰਦਾ ਤੇਰੇ ਮਾਪਿਓ ਤੇਰੀਆਂ ਹਰਕਤਾਂ ਦੇਖ ਕੇ ਸੋਚਦੇ ਹੋਣੇ ਆ ਕਿ ਇਹਦੇ ਨਾਲੋਂ ਇਸ ਕੁਸੇ ਪੁੱਤ ਨਾਲ ਉਹ ਤਾਂ ਚੰਗਾ ਸੀ ਕੋਈ ਕੁੜੀ ਜਾਂ ਲੈ ਲੈਂਦੇ ਵੱਡੇ ਹੋ ਕੇ ਚੱਲ ਮਾਂ ਪਿਓ ਦੀ ਸੇਵਾ ਤੇ ਕਰਦੀ ਦਰ ਲਾਂ ਤੇ ਇਹਦੇ ਵਿੱਚ ਹੀ ਤੇਰੇ ਬਹੁਤ ਲਾਂਤ ਆ ਆ ਅੱਛਾ ਇਸ ਬੰਦੇ ਨੇ ਕਿਸੇ ਤੋਂ ਸਿੰਘ ਸਾਧ ਕੇ ਉਹ ਵੀ ਮੈਂ ਸਿੰਗਾਂ ਤੁਹਾਨੂੰ ਵੀਡੀਓ ਵੀ ਦਿਖਾਉਣਾ ਉਹਨਾਂ ਬਾਰੇ ਵੀ ਗੱਲ ਕਰਦੇ ਥੋੜੀ ਜਿਹੀ ਜੁੜੇ ਰਹੋ ਵੀਡੀਓ ਨਾਲ ਛੋਟੀ ਜੀ ਵੀਡੀਓ ਬਹੁਤ ਹੀ ਲੰਬੀ ਨਹੀਂ ਪਰ ਜੁੜੇ ਜਰੂਰ ਰਹੋ ਕਿਉਂਕਿ ਇਹ ਲੋਕ ਨੇ ਜਿਹੜੇ ਆਪਣੀ ਕੌਮ ਨੂੰ ਬਦਨਾਮ ਕਰਨ ਦਾ ਜਿਨ੍ਹਾਂ ਨੇ ਹੀਲਾ ਵਸੀਲਾ ਚੁੱਕਿਆ ਹੋਇਆ ਹੈ ਕਿ ਆਪਣੀ ਕੌਮ ਨੂੰ ਬਦਨਾਮ ਕਰਨਾ ਮੈਂ ਵੀ ਮਜਵੀ ਸਿੱਖ ਪਰਿਵਾਰ ਦੇ ਵਿੱਚੋਂ ਆ ਵਾਲਮੀਕੀ ਪਰਿਵਾਰ ਦੇ ਵਿੱਚੋਂ ਆ ਮੈਂ ਹਾਲਾਕੀ ਕੌਮਾਂ ਮਜਬ ਦੇ ਚੱਕਰਾਂ 'ਚ ਪੈਂਦਾ ਨਹੀਂ ਕਦੇ ਵੀ ਮੈਂ ਤਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਯਕੀਨ ਕਰਦਾ ਤੇ ਪਰ ਕਈ ਵਾਰੀ ਇਦਾਂ ਕਹਿਣਾ ਪੈ ਜਾਂਦਾ ਮੈਂ ਸਾਰੀ ਦੁਨੀਆ ਨੂੰ ਪਤਾ ਵੈਸੇ ਅਸੀਂ ਕੌਣਾ ਵਿੱਚੋਂ ਆ ਚਲੋ ਹਰ ਇੱਕ ਨੂੰ ਆਪਣੀ ਕੌਮ ਆਪਣੇ ਮਜ਼ਬ ਤੇ ਪ੍ਰਾਊਡ ਹੋਣਾ ਚਾਹੀਦਾ ਪਰ ਇਸ ਬੰਦੇ ਨੂੰ ਆ ਜਿਹੜਾ ਵੀਡੀਓ ਬੰਦ ਹੋ ਗਈ ਮੇਰੇ ਤੋਂ ਇਹ 잡ਦੇ ਰਹਿ ਤੂੰ ਬੇਟਾ ਨਾਲ ਮੇ ਨਾਲ ਮੇਰੇ ਇੱਥੇ ਆ ਦੇ ਜਮੂਰੇ ਤੇ ਇਹ ਨੇ ਨਾ ਕੀ ਗੱਲ ਕਰਦਾ ਸੀ ਮੈਂ ਆਹੋ ਤੇ ਇਹ ਲੋਕ ਨੇ ਜਿਨ੍ਹਾਂ ਨੇ ਆਪਣੀ ਕੌਮ ਦਾ ਬੇੜਾ ਗਰਕ ਕੀਤਾ ਹੋਇਆ ਜਿਨ੍ਹਾਂ ਨੇ ਇਹ ਸੋਚ ਕੇ ਜੰਮੇ ਹੋਏ ਨੇ ਕਿ ਕੌਮ ਨੂੰ ਸਤਿਆਨਾਸ਼ ਕਰਨਾ ਇਹਨਾਂ ਲੋਕਾਂ ਦੀ ਵਜ੍ਹਾ ਕਰਕੇ ਲੋਕੀਓ ਚਿੱੱਚਾ ਸ਼ਬਦ ਕਹਿੰਦੇ ਨੇ ਤੁਹਾਨੂੰ ਪਤਾ ਮੈਂ ਕਹਿਣਾ ਨਹੀਂ ਚਾਹੁੰਦਾ ਉਹ ਪੂਰਾ ਤੇ ਹੋਰ ਬੜੇ ਕੁਝ ਕਹਿੰਦੇ ਨੇ ਕਿਉਂਕਿ ਇਹਨਾਂ ਲੋਕਾਂ ਨੇ ਆਪਣੀ ਕੌਮ ਨੂੰ ਬੁਰੀ ਤਰ੍ਹਾਂ ਬਦਨਾਮ ਕੀਤਾ ਇਹਦੇ ਵਰਗੇ ਹੋਰ ਬਹੁਤ ਆ ਮੈਂ ਕਿਸ ਦਿਨ ਬਹੁਤ ਖੁੱਲ ਕੇ ਗੱਲ ਕਰਾਂਗਾ ਆਪਣੀ ਹੀ ਕੌਮ ਬਾਰੇ ਕਿ ਇਹਨਾਂ ਨੂੰ ਹਟਾਓ ਉਹ ਕਿਸ ਦਿਨ ਇੱਕ ਅਲੱਗ ਵੀਡੀਓ ਪਾਵਾਂਗੇ ਇਹਦੇ ਨਾਲ ਨਹੀਂ ਮੈਂ ਐਡ ਕਰਨੀ ਚਾਹੁੰਦਾ ਇਹ ਖੱਚ ਇਕੱਲਾ ਹੀ ਠੀਕ ਆ ਤੇ ਮੈਂ ਵੀ ਉਸੇ ਕੌਮ ਦੇ ਵਿੱਚੋਂ ਉਸੇ ਮਜ਼ਬ ਦੇ ਵਿੱਚੋਂ ਆ ਪਰ ਯਾਰ ਕੋਈ ਕੱਪੜਾ ਲੀੜਾ ਹਾਲ ਦਾ ਪੋਣਾ ਚਾਹੀਦਾ ਇਹਨਾਂ ਨੂੰ ਕੋਈ ਗੱਲ ਚੰਗੀ ਕਰਨ ਕਿਤੇ ਨਾ ਨੂੰ ਹੀ ਲਿਆ ਕਰੋ ਤੁਸੀਂ ਜੇ ਪੜਨਾ ਲਿਖਣਾ ਹੀ ਨਹੀਂ ਤੇ ਨਾ ਨੂੰ ਹੀ ਲਵੋ ਯਾਰ ਫੇਰ ਕਿਹਨੇ ਸਾਡੀ ਕੌਮ ਨੂੰ ਲੋਕੀ ਆ ਉਹ ਕਹਿੰਦੇ ਆ ਆਹ ਕਹਿੰਦੇ ਆ ਸਾਡੀ ਕੌਮ ਨੂੰ ਇੱਥੇ ਨਹੀਂ ਜਾਣ ਦਿੰਦੇ ਉੱਥੇ ਨਹੀਂ ਜਾਣ ਦਿੰਦੇ ਤੇ ਵੜਨ ਤੁਹਾਨੂੰ ਕੌਣ ਦਵੇ ਫੇਰ ਜਦ ਆਹ ਇੱਕੰਜਰਪੋ ਕਰਨੇ ਤੁਸੀਂ ਜਾ ਕੇ ਨਾ ਇਹਨੂੰ ਬੋਲਣਾ ਆਉਂਦਾ ਨਾ ਇਹਨੂੰ ਐਦਾਂ ਫੋਨ ਫੜਿਆ ਹੁੰਦਾ ਇਹਨੂੰ ਪਹਿਲੀ ਤੇ ਗੱਲ ਆ ਵੀ ਪਤਾ ਨਹੀਂ ਰੱਬ ਨੇ ਕਿੰਨਾ ਕਿੰਨਾ ਲੋਕਾਂ ਦੇ ਹੱਥਾਂ ਵਿੱਚ ਸਮਾਰਟਫੋਨ ਫੜਾ ਦਿੱਤੇ ਉੱਥੇ ਕਿਸ ਤਾ ਕੁਛ ਤਾਂ ਤੇ ਮਿਲ ਜਾਂਦੇ ਨੇ ਤੇ ਲੋਕ ਫੋਨ ਲੈ ਕੇ ਫਿਰ ਗੰਦ ਪਾਉਂਦੇ ਨੇ ਰੱਜ ਕੇ ਸੋਸ਼ਲ ਮੀਡੀਆ ਤੇ ਦੇਖੋ ਇਹ ਆਪਣੀਆਂ ਟੀਮੀਆਂ ਨੂੰ ਨਾਲ ਬਿਠਾ ਕੇ ਕੀ ਕਰਦੇ ਆ ਦੇਖੋ ਗੱਲਾਂ ਮਤਲਬ ਇਹ ਚਲੋ ਕੁੜੀ ਬਾਰੇ ਮੈਨੂੰ ਕਹਿਣਾ ਨਹੀਂ ਚਾਹੀਦਾ ਉਹਦੀ ਵਾਈਫ ਆ ਪਰ ਬੇਟਾ ਇਹਨੂੰ ਸਮਝਾਇਆ ਕਰ ਤੇਰਾ ਇੱਕ ਹਸਬੈਂਡ ਆ ਜੋ ਤੈਨੂੰ ਕੋਲ ਬਿਠਾ ਕੇ ਇਦਾਂ ਕਰਦਾ ਤੂੰ ਵੀ ਦੰਦ ਜੇ ਕੱਢੀ ਜਾਂਦੀ ਰਹੀ ਨਹੀਂ ਕੋਲ ਬਹਿ ਕੇ ਆਪਣੇ ਮਾਂ ਪਿਓ ਆਪਣੇ ਭੈਣਾ ਭਰਾਵਾਂ ਦਾ ਸੋਚਿਆ ਕਰ ਉਹ ਵੀ ਵੀਡੀਓ ਦੇਖਦੇ ਨੇ ਹੁਣ ਤੂੰ ਕਹਿੰਗੀ ਇੱਥੇ ਅਸੀਂ ਗੰਦਗੀ ਕੀਤਾ ਹੁਣ ਕੁੜੀ ਨੂੰ ਬਿਠਾ ਕੇ ਗੱਲਾਂ ਪੱਟੀ ਜਾਵੇ ਉਹਦੇ ਬੁੱਲ੍ਹਾਂ ਨੂੰ ਹੱਥ ਲਾਈ ਜਾਵੇ ਇਹ ਕਿੱਥੇ ਕੀ ਦੀ ਇਨਸਾਨੀਅਤ ਆ ਯਾਰ ਅਸੀਂ ਵੀ ਵਿਆਹੇ ਵਰੇ ਆ ਸਾਡੀਆਂ ਵੀ ਤੀਵੀਆਂ ਹੈਗੀਆਂ ਮਜਾਲ ਆ ਸਾਲਾ ਕੋਈ ਬਦਤਮੀਜ਼ੀ ਕੀਤੀ ਹੋਵੇ ਸਕਰੀਨ ਤੇ ਅਸੀਂ ਕਾਮੇਡੀ ਦੀਆਂ ਵੀਡੀਓ ਵੀਡੀਓ ਪਹਿਲਾਂ ਟਿਕਟੌਕ ਟਾਈਮ ਬਣਾਉਂਦੇ ਰਹੇ ਆ ਪਰ ਬਹੁਤ ਬਹੁਤ ਸੁਲਝੀਆਂ ਹੋਈਆਂ ਆ ਵੀਡੀਓ ਇਹਨਾਂ ਕੰਜਰਾ ਵਾਂਗੂ ਤੋੜੋ ਤੂੰ ਕੁੜੇ ਮੈਂ ਸੌਰੀ ਕੁੜੀਆਂ ਕਿਹੜੀਆਂ ਵੀਡੀਓ ਇਦਾਂ ਦਿਖਾਉਂਦਾ ਨਹੀਂ ਹੁੰਦਾ ਦਿਖਾਉਣੀ ਪੈਣੀ ਆ ਤੇ ਇਹਨੇ ਇਹ ਜਿਹਾ ਤਰੀਕਾ ਥੱਪੜ ਮਾਰਿਆ ਕਰ ਮੂੰਹ ਤੇ ਦੇ ਕਿ ਇੱਥੇ ਕੰਜਰਾ ਵਾਂਗੂ ਟੱਪੀ ਜਾ ਮੈਨੂੰ ਘਰ ਤੋਂ ਨਾਲ ਲੈ ਕੇ ਵੀਡੀਓ ਚਾਉਣਾ ਵੀਪਾ ਪਿੱਛੇ ਬੈਠੀ ਹੱਸਿਆ ਨਾ ਕਰ ਇਹਨੂੰ ਸਮਝਾ ਆਪਣੀ ਇੱਜ਼ਤ ਦਾ ਮਾੜਾ ਮੋਟਾ ਖਿਆਲ ਕਰ ਤੂੰ ਵੀ ਕਾਲੀਆਂ ਐਨਕਾਂ ਨਾਲ ਆ ਕੇ ਬਹਿ ਜਾਨੀਆਂ ਨਾਲ ਪਤਾ ਨਹੀਂ ਕਿਉਂ ਤੀਨੀ ਆਦਮੀ ਸਾਰੇ ਇੱਕੋ ਜਿਹੇ ਹੋਈ ਜਾਂਦੇ ਨੇ ਅੱਛਾ ਹੁਣ ਗੱਲ ਆਉਣੀ ਆ ਇੱਕ ਕਿਸੇ ਬੰਦੇ ਕੋਲੋਂ ਆ ਬੰਦੇ ਕੋਲੋਂ ਸ਼ਾਇਦ ਇਹਨਾਂ ਨੇ ਮਾਫੀ ਮੁਫੀ ਮੰਗਵਾਈ ਸੀਗੀ ਕਿਨੇ ਕੌਮ ਦੇ ਬਾਰੇ ਮਜਵੀ ਪਰਿਵਾਰਾਂ ਮਜਵੀ ਕੌਮ ਦੇ ਬਾਰੇ ਵਾਲਮੀਕੀ ਕੌਮ ਦੇ ਬਾਰੇ ਕੁਝ ਬੋਲੇਗਾ ਮੈਨੂੰ ਨਹੀਂ ਪਤਾ ਕੀ ਬੋਲੇ ਨਾ ਮੈਂ ਉਹ ਵੀਡੀਓ ਦੇਖੀ ਐ ਤੇ ਉੱਥੇ ਫਿਰ ਇਹ ਸਿੰਘ ਆਉਂਦੇ ਨੇ ਤੇ ਆ ਜਿਹੜੇ ਨਿਹੰਗ ਸਿੰਘ ਆਏ ਸਨ ਇਹਨਾਂ ਨੇ ਮਾਫੀ ਮੰਗਵਾਈ ਉਸ ਬੰਦੇ ਕੋਲੋਂ ਪਤਾ ਨਹੀਂ ਉਹਨੇ ਕੌਮ ਸਾਡੀ ਇਸ ਕੌਮ ਮਜ਼ਬ ਬਾਰੇ ਕੀ ਕਿਹਾ ਹੋਏਗਾ ਮੈਂ ਵੀਡੀਓ ਬਿਲਕੁਲ ਨਹੀਂ ਦੇਖੀ ਪਰ ਇਹਨਾਂ ਨੇ ਮਾਫੀ ਮੰਗਵਾਈ ਪਰ ਬਾਬਾ ਜੀ ਜੇ ਤੁਸੀਂ ਆਏ ਸੀਗੇ ਮਾਫੀ ਤਾਂ ਮੰਗਵਾ ਲਈ ਤੁਹਾਡੀ ਇੱਕ ਹੋਰ ਜ਼ਿੰਮੇਵਾਰੀ ਬਣਦੀ ਹੈ ਜੇ ਤੁਹਾਨੂੰ ਕੌਮ ਦਾ ਬਹੁਤਾ ਹੀ ਫਿਕਰ ਹੈ ਨਾ ਕਿ ਸਾਡੀ ਕੌਮ ਬਾਰੇ ਆਹ ਬੋਲਿਆ ਸਾਡੀ ਕੌਮ ਬਾਰੇ ਉਹ ਬੋਲਿਆ ਜੇ ਬਹੁਤਾ ਹੀ ਫਿਕਰ ਕੌਮ ਦਾ ਤਾਂ ਇਸ ਇਹੋ ਜਿਹੇ ਬੰਦਿਆਂ ਨੂੰ ਨੱਥ ਵੀ ਪਾਓ ਇਹ ਵੀ ਕੌਮ ਦਾ ਬੇੜਾ ਗਰ ਕਰ ਰਹੇ ਨੇ ਇਹੋ ਜਿਹਾ ਕਹੀ ਨੇ ਬਹੁਤ ਸਾਰੇ ਉਹ ਜਿਹੜਾ ਜਿੰਦਾ ਹਾਂਸ ਜਿਹੜੀ ਭਾਬੀ ਚੁੰਮੇ ਦਿੰਦੀ ਫਿਰਦੀ ਆ ਗਾਂ ਉਹਦੀ ਕੁੜੀ ਵੀ ਉਦਾਂ ਦੀ ਨਿਕਲੀ ਉਹਨੂੰ ਮੈਂ ਕੁੜੀ ਨੂੰ ਬੜਾ ਸਮਝਾਇਆ ਫੋਨ ਤੇ ਮੈਂ ਕਿਹਾ ਬੇਟਾ ਠੀਕ ਹੈ ਇਹਨਾਂ ਦੇ ਘਰ ਜਾਪਈਆਂ ਤੂੰ ਪਰ ਇਹਨਾਂ ਨੂੰ ਫੋਲੋ ਨਾ ਕਰੀ ਕਿਉਂਕਿ ਤੂੰ ਅਜੇ ਤੇਰੀ ਸਾਰੀ ਉਮਰ ਪਈ ਐ ਤੇਰਾ ਵਿਆਹ ਵੀ ਹੋਣਾ ਰੱਬ ਦਾ ਵਾਸਤਾ ਸੋਹਣੀ ਗੱਲ ਕਰਿਆ ਕਰ ਵੀਡੀਓ ਸੁਣੇ ਉਹ ਬੱਸ ਮਤਲਬ ਸਾਰੀ ਦਿਹਾੜੀ ਇਹੀ ਕਹਿੰਦੀ ਰਹਿੰਦੀ ਮੈਨੂੰ ਇਧਰ ਦਾ ਮੁੰਡਾ ਚਾਹੀਦਾ ਮੈਨੂੰ ਇਧਰ ਦਾ ਮੁੰਡਾ ਚਾਹੀਦਾ ਮੈਨੂੰ ਇਧਰ ਦਾ ਮੁੰਡਾ ਚਾਹੀਦਾ ਵਿਆਹ ਲਈ ਦੁਰਲਾਹ ਤਜੇ ਕਹਿੰਦੇ ਸਾਰੇ ਇਕੱਠੇ ਹੋ ਗਏ ਆ ਕੇ ਫੇਰ ਕੀ ਕਰਨੀ ਪਿਓ ਦੇ ਕੋਲ ਬਹਿ ਕੇ ਗੱਲਾਂ ਕਰਦੀ ਆ ਉਹ ਬੈੱਡ ਤੇ ਪਿਆ ਹੁੰਦੇ ਤੇ ਕੁੜੀ ਵੀਡੀਓ ਬਣਾ ਰਹੀ ਹੁੰਦੀ ਗੰਦੀਆਂ ਗੰਦੀਆਂ ਗੱਲਾਂ ਕਰਦੀਆਂ ਦੀ ਦੁਰਲਾਹ ਤਿਆਰ ਤੁਹਾਡੇ ਸ਼ਰਮ ਆਉਂਦੀ ਤੁਹਾਨੂੰ ਸਾਡੀ ਕੌਮ ਦੇ ਲੋਕ ਕਹਿਣ ਦੇ ਉਤੋਂ ਨਾ ਹਾਂਸ ਰੱਖਿਆ ਹੋਇਆ ਸ਼ਾਇਦ ਮੈਂ ਤੁਹਾਡਾ ਕਰਕੇ ਆਪਣਾ ਨਾਮ ਬਦਲ ਲਿਆ ਪਰਮਜੀਤ ਸਿੰਘ ਕਰ ਲਿਆ ਪਰਮਜੀਤ ਹਾਂਸ ਤੋਂ ਪਰਮਜੀਤ ਸਿੰਘ ਹੌਸਲਾ ਕਰ ਲਿਆ ਤੁਹਾਡੇ ਵਰਗੇ ਕੁੱਤਿਆਂ ਬੰਦਿਆਂ ਕਰਕੇ ਉਹਨੂੰ ਮੈਂ ਇੱਕ ਵਾਰੀ ਫੋਨ ਤੇ ਮੈਂ ਕਿਹਾ ਤੇਰੇ ਬਾਰੇ ਗੱਲ ਕਰਨੀ ਵੀ ਤੈਨੂੰ ਮੈਂ ਲਾਂਤਤਾ ਪਾਉਣੀ ਆ ਫੇਰ ਨਾ ਕੰਵੀ ਕਹਿੰਦਾ ਹਾਂਜੀ ਜੀ ਜ਼ਰੂਰ ਤੁਸੀਂ ਭਾਜੀ ਸਾਡੀ ਖੁਸ਼ਕਿਸਮਤੀ ਤੁਹਾਡੇ ਤੁਹਾਡੇ ਤੁਸੀਂ ਸਾਡੇ ਬਾਰੇ ਬੋਲੋਗੇ ਮੇਰੇ ਕੋਲ ਰਿਕਾਰਡਿੰਗ ਪਈ ਆ ਮੈਂ ਅਗਲੀ ਵਾਰੀ ਇੱਕ ਹੋਰ ਸ਼ੋਅ ਕਰਨਾ ਉਹਨਾਂ ਇਹੋ ਜਿਹੇ ਸਾਰੇ ਲੋਕਾਂ ਨੂੰ ਇਕੱਠੇ ਕਰਕੇ ਨਾ ਇੱਥੇ ਸ਼ੋਅ ਕਰਨਾ ਉਹਦੇ ਵਿੱਚੋਂ ਸੁਣਾਵਾਂਗਾ ਮੇਰੇ ਕੋਲ ਰਿਕਾਰਡਿੰਗ ਪਈ ਬਿਗੈਰ ਤਾਂ ਲੋਕਾਂ ਦੀ ਤੇ ਬਾਬਾ ਜੀ ਇਹਨਾਂ ਨੂੰ ਸਮਝਾਉਂਦੇ ਕਿਉਂ ਨਹੀਂ ਤੁਸੀਂ ਵੀ ਸਾਡੀ ਕੌਮ ਦਾ ਬੇੜਾ ਗਰਕ ਤੁਸੀਂ ਕਰ ਰਹੇ ਹੋ ਆ ਜਿਹੜੇ ਆ ਜਿਹੜੇ ਬਾਂਦਰਾਂ ਨੂੰ ਨੱਚਣਾ ਆ ਤੇ ਇੱਕ ਵੀਡੀਓ ਆ ਇਹਦੀਆਂ ਸਾਰੀਆਂ ਵੀਡੀਓ ਵਿੱਚ ਕੁੱਤਿਆਂ ਬਾਂਦਰਾਂ ਵਾਲੀਆਂ ਹਰਕਤਾਂ ਆ ਨਾ ਇਹਨੂੰ ਬੋਲਣਾ ਆਉਂਦਾ ਨਾ ਇਹਨੂੰ ਪਹਿਨਣਾ ਆਉਂਦਾ ਨਾ ਇਹਨੂੰ ਖਾਣਾ ਆਉਂਦਾ ਤੇ ਨਾ ਹੀ ਇਹਨੂੰ ਨਹਾਉਣਾ ਆਉਂਦਾ ਨਹਾਉਂਦੇ ਨੂੰ ਦੇ ਵੀ ਹੈ ਨਹੀਂ ਇਹ ਸੱਚੀ ਗੱਲ ਐ ਸੁੱਤੇ ਉੱਠਦੇ ਲੱਗ ਪੈਂਦੇ ਬਲੌਗ ਬਣਾਉਣ ਅੱਛਾ ਕਈ ਤਾਂ ਲੇਡੀਜ਼ ਉਹ ਕਹਿਣ ਗਿਆ ਕਿ ਲੇਡੀਜ਼ ਕੀ ਬੰਦੇ ਵੀ ਸੌਰੀ ਉਹ ਬਲੌਗ ਅੱਜ ਲੇਟ ਹੋ ਗਿਆ ਜੀ ਸੌਰੀ ਅੱਜ ਮੈਂ ਥੋੜਾ ਲੇਟ ਹੋ ਗਈ ਫਲਾਨੀ ਜਗ੍ਹਾ ਵੀ ਸੁੱਤੀ ਲੇਟ ਉੱਠੀ ਆ ਤੇ ਬਲੌਗ ਲੇਟ ਹੋ ਗਿਆ ਦੱਸੋ ਯਾਰ ਉਹ ਕਿਹੜਾ ਕੁੱਤਾ ਤੁਹਾਡੇ ਬਲੌਗਾਂ ਦੇ ਇੰਤਜ਼ਾਰ ਵਿੱਚ ਬੈਠਾ ਹੁੰਦਾ ਅੱਖਾਂ ਅੜ ਕੇ ਵੀ ਕਦੋਂ ਬਲੌਗ ਆਉਂਦਾ ਆਪਣੇ ਚ ਤੋਂ ਆਪੇ ਸੁਪਰਸਟਾਰ ਬਣੇ ਹੋਏ ਨੇ ਲੋਕ ਉਹ ਜਿਹੜੀ ਕਿਰਨਾ ਆ ਜੇ ਉਹਨੂੰ ਫੇਰ ਕਮੈਂਟ ਕਰ ਦਿੰਦੇ ਆ ਕੋਈ ਰੋਣ ਲਾ ਪੈਂਦੀ ਆ ਉਹਦੇ ਤੇ ਜੇ ਕੋਈ ਕਹਿੰਦਾ ਗਿੱਟੇ ਕਾਲੇ ਆ ਤਾਂ ਗੱਲਾਂ ਸਹੀ ਨੇ ਲੋਕਾਂ ਦੀਆਂ ਇੰਨੇ ਕ ਮੂੰਹ ਤੇ ਤੁਸੀਂ ਥੱਪ ਲੈਂਦੀਆਂ 5-7 ਕਿਲੋ ਪਾਊਡਰ ਪੂਡਰ ਜਿਆ ਉੱਪਰੋਂ ਫੇ ਪਾਊਡਰ ਕਿੰਨਾ ਸਾਰਾ ਲਾ ਕੇ ਉੱਪਰੋਂ ਫਿਲਟਰ ਲਾ ਰਹੀਂਦੀਆਂ ਤੁਹਾਡੇ ਕੰਨ ਨਹੀਂ ਦਿੱਤੇ ਲੋਕਾਂ ਨੂੰ ਤੁਹਾਡੀ ਧੌਣ ਨਹੀਂ ਦਿੱਤੀ ਤੁਹਾਡੇ ਗਿੱਟੇ ਨਹੀਂ ਦਿੱਤੇ ਲੋਕਾਂ ਨੂੰ ਤੇ ਲੋਕਾਂ ਨੇ ਕਹਿਣਾ ਹੀ ਆ ਫਿਰ ਹੁੰਦੀਆਂ ਕਾਤੋਂ ਫਿਰ ਗਰੀਬੀ ਦੇ ਵਾਸਤੇ ਦਿੰਦੇ ਇਹ ਲੋਕੀ ਗਰੀਬ ਨੂੰ ਲੋਕੀ ਜੀਣ ਨਹੀਂ ਦਿੰਦੇ ਗਰੀਬ ਦੇ ਗਰੀਬ ਚ ਆਪਣੀ ਜ਼ਿੰਦਗੀ ਨਹੀਂ ਜੀ ਸਕਦਾ ਗਰੀਬ ਵੀਡੀਓ ਨਹੀਂ ਬਣਾ ਸਕਦਾ ਉਹ ਵੀਡੀਓ ਬਣਾਓ ਜੀ ਸੱਦ ਕੇ ਬਣਾਓ ਕੋਈ ਗੱਲ ਹਾਲ ਦੀ ਕਰ ਲਿਆ ਕਰੋ ਕੁਸੀਂ ਮੁਜ਼ਰੇ ਕਰਦੇ ਫਿਰਦੇ ਆ سوشل ਮੀਡੀਆ ਤੇ ਸੋਇਸ ਕਰਕੇ ਜਰੂਰ ਮੈਂ ਇਹਨਾਂ ਸਿੰਘਾਂ ਨੂੰ ਵੀ ਆ ਜਿਹੜੇ ਸਿੰਘ ਆਏ ਸੀਗੇ ਸੌਂਖ ਲਾਉਣਾ ਆਏ ਸੀ ਸਿੰਘ ਇਹਨਾਂ ਨੂੰ ਵੀ ਕਿੰਨੇ ਨਾਲ ਇੱਕ ਬੀਬੀ ਵੀ ਸੀਗੀ ਉਹ ਵੀਡੀਓ ਸ਼ਾਇਦ ਮੇ ਤੋਂ ਨਹੀਂ ਸਿਸਟਮ ਦੇ ਵਿੱਚ ਪਾ ਹੋਈ ਸਟੂਡੀਓ ਦੇ ਤੇ ਇੱਕ ਬੀਬੀ ਵੀ ਸੀ ਨਿਹੰਗ ਸਿੰਘਣੀ ਤੇ ਇਹ ਸਾਰੇ ਰਲ ਕੇ ਇਹਨੂੰ ਕਿਉਂ ਨਹੀਂ ਲਾਂਤਾਂ ਪਾ ਗਏ ਮਾਫੀ ਤਾਂ ਮੰਗਵਾ ਲਈ ਦੂਜੇ ਕੋਲ ਇਹਨੂੰ ਵੀ ਕਹਿੰਦੇ ਮਾਫੀ ਮੰਗ ਜੋ ਤੂੰ ਵੀਡੀਓ ਪਾਈਆਂ ਹੋਆਂ ਕੁੱਤੀਆਂ ਨਹੀਂਆਂ ਸਾਰੀਆਂ ਡਿਲੀਟ ਕਰ ਤੇ ਅੱਜ ਤੋਂ ਚੰਗੀ ਤਰ੍ਹਾਂ ਨਾ ਧੋ ਕੇ ਸੋਹਣਾ ਕੋ ਕੱਪੜਾ ਪਾ ਕੇ ਤੇ ਫਿਰ ਕੈਮਰੇ ਦੇ ਸਾਹਮਣੇ ਆਇਆ ਕਰ ਆਪਣੇ ਫੋਨ ਦੇ ਸਾਹਮਣੇ ਐਦਾਂ ਫੜ ਲੈਂਦੇ ਆ ਫੋਨ ਪਤਾ ਨਹੀਂ ਰੱਬ ਨੇ ਕਿਉਂ ਇਹਨਾਂ ਲੋਕਾਂ ਨੂੰ ਸਮਾਰਟਫੋਨ ਦੇ ਦਿੱਤੇ ਨੇ ਚਲੋ ਅੱਜ ਵਾਸਤੇ ਇੰਨੀਆਂ ਇਹਦੇ ਲਈ ਲਾਨਤਾਂ ਬਹੁਤ ਆ ਤੇ ਜੇ ਬੇਟਾ ਹੁਣ ਤੂੰ ਵੀਡੀਓ ਮੇਰੇ ਖਿਲਾਫ ਪਾਈ ਅੱਜ ਮੈਂ ਫਿਰ ਵੀ ਕੰਟਰੋਲ ਰੱਖਿਆ ਤੇ ਅਗਲੀ ਚਿਰ ਲਈ ਵੀਡੀਓ ਮੈਂ ਦੁਆ ਕਰਦਾ ਨਾ ਹੀ ਮੈਨੂੰ ਬਣਾਉਣੀ ਪਵੇ ਤੇ ਜੇ ਬਣਾਉਣੀ ਵੀ ਪਈ ਨਾ ਤੇ ਫਿਰ ਉਹ ਲਾਨਤਾਂ ਪਾਉਂਗਾ ਗੰਦੀਆਂ ਗਾਲਾਂ ਪਾਵੇਂ ਮੈਨੂੰ ਕੱਢਣੀਆਂ ਪੈ ਜਾਣ ਤੇਰੇ ਵਾਸਤੇ ਜਾਂ ਤੇਰੇ ਵਾਸਤੇ ਕੁਝ ਇੱਕ ਹੋਰ ਲੋਕਾਂ ਲਈ ਫਿਰ ਮੈਨੂੰ ਪਰਵਾਹ ਨਹੀਂ ਅੱਜ ਦੇ ਜਿੰਨੇ ਮਿੰਟ ਦੀ ਵੀਡੀਓ ਮੈਂ ਆਪਣੀ ਜ਼ਿੰਦਗੀ ਦਾ ਇੰਨਾ ਸਮਾਂ ਬਰਬਾਦ ਕੀਤਾ ਹੈ ਕਿਸੇ ਕੰਮ ਦਾ ਨਹੀਂ ਇਹ ਮੇਰਾ ਸਮਾਂ ਜਿਹੜਾ ਇਹਦੇ ਤੇ ਮੈਂ ਲਾਇਆ ਖੱਚ ਤੇ ਆ ਜਿਹੜੀ ਖੱਚ ਆ ਦੇਸੀ ਬਾਦਰੀ ਬਲੈਤੀ ਚੀਕਾਂ ਆ ਜਿਹੜਾ ਦੱਸੋ ਯਾਰ ਆ ਹੈ ਕੋਈ ਬੰਦਿਆਂ ਵਾਲੇ ਕੰਮ ਯਾਰ ਧੁਰ ਲਾਂਤ ਯਾਰ ਪਤਾ ਨਹੀਂ ਕੀ ਖਾਦਾ ਇਸ ਬੰਦੇ ਨੇ ਖਰੇ ਸੱਪ ਖਾ ਲਿਆ ਜਿਉਂਦਾ ਹੀ ਹੈ ਨਾ ਜਿਹੜਾ ਇਹਨੂੰ ਟਿਕਣ ਨਹੀਂ ਦੇ ਰਿਹਾ ਅੰਦਰ ਜਾਂ ਪਜਾਮੇ ਚ ਇਹਦੇ ਕਿ ਚੂਹੇ ਚ ਵੜ ਗਏ ਆ ਚਲੋ ਸਤਿ ਸ਼੍ਰੀ ਅਕਾਲ